ਤਾਂ ਧੰਨਵਾਦ ਆ ਭਾਈ ਮੈਨੂੰ ਤੁਹਾਡੇ ਤੇ ਮਾਣ ਆ ਜੇ ਤੁਸੀਂ ਲਵ ਯੂ ਕਹਿੰਦੇ ਹੋ ਮੈਂ ਲਵ ਯੂ 2 3 4 5 6 ਕਹਾਂ ਜੇ ਤੁਸੀਂ ਮੇਰੇ ਤੇ ਮਾਣ ਕਰਦੇ ਹੋ ਮੈਂ ਤੁਹਾਡੇ ਤੇ ਤਿੱਗਣਾ ਮਾਣ ਕਰਦਾ ਉਸੇ ਮਾਣ ਸਾਰਦਾ ਭਾਈ ਤੁਰਿਆ ਫਿਰਦਾ ਮੈਂ ਮੈਨੂੰ ਪੁੱਛ ਲੈਂਦੇ ਆ ਪੱਤਰਕਾਰ ਕਹਿੰਦੇ ਮੁੱਖ ਮੰਤਰੀ ਐਨੇ ਐਨੇ ਰੋਡ ਸ਼ੋਅ ਕਰੀ ਜਾਂਦਾ ਰਹਿੰਦਾ ਤੁਹਾਨੂੰ ਗਰਮੀ ਗਰਮੀ ਨਹੀਂ ਮੈਂ ਕਿਹਾ ਅਸੀਂ ਬੋਰ ਵਾਲੇ ਟੋਇਆਂ ਚੋਂ ਨਿਕਲ ਕੇ ਆਇਆ ਇਹ ਤਾਂ ਸੁਖਵੀਰ ਬਾਦਲ ਹੋਰੀ ਨੇ ਜੀਪ ਤੇ ਵੀ ਛੱਤ ਲਵਾਈ ਫਿਰਦਾ ਹੈ ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ ਜਾਣਾ ਤਾਪਮਾਨ ਪੁੱਛਦੇ ਆ ਪਹਿਲਾਂ ਅਫਸਰ ਸਾਡੇ ਹੀ ਲੱਗੇ ਹੋਏ ਨਾ ਨਾਲ ਉਹ ਦੱਸ ਦਿੰਦੇ ਆ ਮੈਂ ਕਿਹਾ ਛੱਤ ਜੀ ਕਿਉਂ ਲਵਾ ਲਈ ਆ ਛੱਤ ਜੀ ਕਿਉਂ ਲਵਾ ਲਈ ਕਹਿੰਦੇ ਜੀ ਕੀ ਕਰੀਏ ਧੁੱਪ ਲੱਗਦੀ ਹੈ ਮੈਂ ਕਿਹਾ ਅੱਛਾ ਮੈਂ ਕੀ ਕਹਿੰਦੇ ਹੁੰਦੇ ਨੇ ਕਹਿੰਦੇ ਸਾਨੂੰ ਅੰਗਰੇਜ਼ੀ ਚ ਪੁੱਛਦੇ ਹੁੰਦੇ ਆ ਹਾਊ ਮੱਚ ਇਜ਼ ਦ ਟੈਂਪਰੇਚਰ ਆਊਟਸਾਈਡ ਕਿੰਨਾ ਸੀ ਕਹਿੰਦੇ ਸਰ 42 ਡਿਗਰੀ ਓ ਮਾਈ ਗਾਡ ਇਟਸ ਟੂ ਹਾਰਡ ਟੂ ਹਾਰਡ 30 ਡਿਗਰੀ ਹੋਇਆ ਤਾਂ ਦੱਸਿਓ ਪੰਜਾਬ ਬਚਾਉਣ ਚੱਲਾਂਗੇ ਸਿਰ ਇਹਨਾਂ ਦਾ ਪੰਜਾਬ ਤਾਂ 30 ਡਿਗਰੀ ਤੇ ਮੈਂ ਤਾਂ ਜਦੋਂ 44 46 47 ਹੁੰਦਾ ਉਦੋਂ 35 ਪਿੰਡ ਕੱਢ ਦੇਣਾ ਸੋ ਵੀਰੋ ਇਹਨਾਂ ਨਾਲ ਆਪਣਾ ਕੀ ਮੁਕਾਬਲਾ ਹੈ ਇਹ ਕਾਕੇ ਨੇ ਇਹਨਾਂ ਦੇ ਘਰ ਵਾਲੀਆਂ ਬੀਬਾ ਜੀ ਨੇ ਆਪਾਂ ਦੇਸੀ ਆ ਆਪਣੀਆਂ ਘਰ ਵਾਲੀਆਂ ਨੂੰ ਆਪਾਂ ਬੁਲਾਉਨੇ ਜਸਵੰਤ ਵਾਲੀ ਭੋਲੇ ਵਾਲੀ ਗਰਮੇਲ ਵਾਲੀ ਹੈਨਾ ਆਪਾਂ ਤਾਂ ਆਮ ਜਿਹੇ ਬੰਦੇ ਆ ਯਾਰ ਸੋ ਮੈਂ ਤਾਂ ਤੁਸੀਂ ਬਾਈ ਵੀ ਕਹਿ ਲੈਂਦੇ ਹਾਂ ਬਾਈ ਜੀ ਕਹਿ ਕੇ ਫੋਟੋ ਵੀ ਖਿਚਾ ਲੈਂਦੇ ਹਾਂ ਮੈਨੂੰ ਵਾਲਾ ਵਧੀਆ ਲੱਗਦਾ ਮੈਨੂੰ ਚੰਗਾ ਲੱਗਦਾ ਵੀ ਐਂ ਰਹਿਣਾ ਹੈ ਕਈ ਲੋਕਾਂ ਨੂੰ ਐ ਹੋ ਜਾਂਦਾ ਵੀ ਪਤਾ ਨਹੀਂ ਜਦੋਂ ਮੈਂ ਪਿੰਡ ਜਾਂਦਾ ਮੇਰੇ ਮੈਂ ਸੱਚੀ ਗੱਲ ਦੱਸਦਾ ਤੁਹਾਨੂੰ ਮੈਂ ਕਿਹੜਾ ਭਾਸ਼ਣ ਕਰਦਾ ਮੈਂ ਜਦੋਂ ਪਿੰਡ ਜਾਂਦਾ ਮੈਂ ਸਾਰੇ ਪਿੰਡ ਵਾਲਿਆਂ ਨੂੰ ਜਾਣਦਾ ਹੁਣ ਮੁੰਡਿਆਂ ਨੂੰ ਪ੍ਰਗਟ ਟਹਿਲਾ ਹੈਨਾ ਭੋਲਾ ਹੈਨਾ ਸਾਰੇ ਨਾਲ ਹੀ ਤਾਂ ਖੇਡਦੇ ਰਹੇ ਆ ਮੰਗੇਵਰੀ ਤੇ ਜਦੋਂ ਮੈਂ ਉਹਨੂੰ ਨਾਂ ਲੈ ਕੇ ਬੁਲਾਉਣਾ ਉਹ ਮੈਨੂੰ ਪਤਾ ਕੀ ਕਹਿੰਦੇ ਬਾਈ ਤੂੰ ਹਜੇ ਵੀ ਸਾਡਾ ਨਾਂ ਜਾਣਦਾ ਹੈ ਮਤਲਬ ਕਿਉਂਕਿ ਪਤਾ ਕੀ ਹੈ ਲੋਕਾਂ ਨੂੰ ਐ ਲੱਗਣ ਲੱਗ ਜਾਂਦਾ ਨਾ ਕਿ ਵੱਡਾ ਹੋ ਕੇ ਬੰਦਾ ਭੁੱਲ ਜਾਂਦਾ ਬਈ ਯਾਰ ਮੇਰੇ ਦਾ ਨਾਂ ਭੁੱਲ ਗਿਆ ਹੋਣਾ ਨਾ ਉਹ ਮੈਂ ਕਿਹਾ ਨਹੀਂ ਉਹ ਟਹਿਲੇ ਯਾਰ ਤੇਰਾ ਨਾਂ ਕਿਵੇਂ ਭੁੱਲ ਜਾਾਂਗੇ ਤੇਰੇ ਨਾਲ ਤਾਂ ਖੇਡੇ ਹੋਇਆ ਯਾਰ ਗੁੱਲੀ ਡੰਡਾ ਸੋ ਵੀਰੋ ਜਿੱਥੇ ਮਰਜੀ ਚਲੇ ਜਾਓ ਜਿੱਥੇ ਮਰਜੀ ਵੱਡੇ ਬਣ ਜਾਓ ਤੁਸੀਂ ਆਪ ਤੇ ਬਚਪਨ ਦੇ ਦੋਸਤਾਂ ਤੋਂ ਆਪਦੇ ਪ੍ਰਾਇਮਰੀ ਸਕੂਲ ਵਾਲੇ ਮਾਸਟਰਾਂ ਤੋਂ ਆਪਦੇ ਸਾਰੇ ਯਾਰਾਂ ਦੋਸਤਾਂ ਤੋਂ ਤੇ ਆਪਦੇ ਮਾਪਿਆਂ ਤੋਂ ਤੇ ਆਪਦੇ ਕੋਚਾਂ ਤੋਂ ਕਦੇ ਵੱਡੇ ਨਹੀਂ ਹੋ ਸਕਦੇ ਉਂਝ ਦੇ ਮਰਜੀ ਬਣ ਵੱਡੇ ਬਣ ਜੋ ਆਉਦੇ ਚ ਬਣ ਜੋ ਸੋ ਮੈਂ ਤਾਂ ਬਈ ਜੜਾਂ ਧਰਤੀ ਤੇ ਰੱਖੀਆਂ ਹੋਈਆਂ ਨੇ ਮੈਂ ਤਾਂ ਧਰਤੀ ਤੇ ਰਹੂੰਗਾ